ਪਰ ਜੇ ਬੀਜ ਕਿੱਕਰਾਂ ਦਾ ਬੀਜ ਲਿਆ ਤਾਂ ਕਹਿੰਦੇ ਪੈਰਾਂ 'ਚ ਕੰਡੇ ਤੇ ਵੱਜਣਗੇ ਵੱਜਣਗੇ। ਜੇ ਬੀਜ ਕਿੱਕਰਾਂ ਦਾ ਬੀਜ ਲਿਆ, ਇੱਕ ਦਿਨ ਪੈਰਾਂ 'ਚ ਕੰਡੇ ਤੇ ਵੱਜਣਗੇ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏ ਦਾ ਪੈਂਦਾ ਲੋੜੈ ਪੱਟ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਆ, ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਕਿ ਜੇ ਦਾਖਾਂ ਭਾਲਦੇ ਆ, ਬੀਜ ਦਾਖਾਂ ਦੇ ਬੀਜਣੇ ਪੈਣਗੇ, ਪਰ ਭਾਲਦੇ ਦਾਖਾਂ ਬੀਜ ਕਿੱਕਰਾਂ ਦੇ ਚੱਕੀ ਫਿਰਦੇ ਆ। ਕਹਿੰਦੇ ਕਿੱਕਰਾਂ ਦੇ ਬੀਜ ਬੀਜ ਲਏ ਨਾ ਤਾਂ ਇੱਕ ਦਿਨ ਪੈਰਾਂ 'ਚ ਕੰਡੇ ਤੇ ਵੱਜਣਗੇ। ਕਿਉਂ? ਜਿਹਾ ਬੀਜੈ।